ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti. ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਬਲਰਾਜ ਸਾਹਨੀ ਜੀ ਬਾਰੇ। ਮੁੱਢਲਾ ਜੀਵਨ। ਆਪ ਦਾ ਜਨਮ ਇੱਕ ਮਈ ਉੱਨੀ ਸੌ ਤੇਰਾਂ ਨੂੰ ਬਰਤਾਨਵੀ ਪੰਜਾਬ ਵਿੱਚ ਰਾਵਲਪਿੰਡੀ ਵਿਖੇ ਹੋਇਆ। ਇਹਨਾਂ ਦਾ ਪਹਿਲਾ ਨਾਂ ਯੁਧਿਸ਼ਠਰ ਸੀ, ਪਰ ਔਖਾ ਹੋਣ ਕਰਕੇ ਬਾਅਦ ਵਿੱਚ ਬਦਲ ਦਿੱਤਾ ਗਿਆ। ਆਪ ਜੀ ਦੇ ਪਿਤਾ ਦਾ ਨਾਂ ਹਰਬੰਸ ਲਾਲ ਸਾਹਨੀ ਅਤੇ ਮਾਤਾ ਦਾ ਨਾਂ ਸ਼੍ਰੀਮਤੀ ਲਕਸ਼ਮੀ ਦੇਵੀ ਸੀ। ਆਪ ਦੇ ਭਰਾ ਦਾ ਨਾਂ ਭੀਸ਼ਮ ਸਾਹਨੀ ਸੀ। ਪੜ੍ਹਾਈ। ਪੜ੍ਹਾਈ ਦੇ ਸਿਲਸਿਲੇ ਵਿੱਚ ਇਹ ਰਾਵਲਪਿੰਡੀ ਤੋਂ ਲਾਹੌਰ ਆ ਗਏ, ਜਿੱਥੇ ਇਹਨਾਂ ਅੰਗਰੇਜ਼ੀ ਸਾਹਿਤ ਵਿੱਚ ਮਾਸਟਰ ਡਿਗਰੀ ਪੂਰੀ ਕੀਤੀ। ਫਿਰ ਇਹ ਵਾਪਿਸ ਪਿੰਡੀ ਚਲੇ ਗਏ। ਇਸ ਤੋਂ ਪਹਿਲਾਂ ਇਹਨਾਂ ਨੇ ਪੰਜਾਬ ਯੂਨੀਵਰਸਿਟੀ ਤੋਂ ਹਿੰਦੀ ਦੀ ਬੈਚਲਰ ਡਿਗਰੀ ਪਾਸ ਕੀਤੀ ਸੀ। ਵਿਆਹ ਅਤੇ ਬੱਚੇ। ਉੱਨੀ ਸੌ ਛੱਤੀ ਵਿੱਚ ਇਹਨਾਂ ਦਾ ਵਿਆਹ ਦਮਯੰਤੀ ਨਾਲ ਹੋਇਆ। ਫਿਰ ਉਹ ਆਪਣੀ ਪਤਨੀ ਨਾਲ ਬੰਗਾਲ ਵਿੱਚ ਸ਼ਾਂਤੀ ਨਿਕੇਤਨ ਆ ਕੇ ਅੰਗਰੇਜ਼ੀ ਅਤੇ ਹਿੰਦੀ ਦੇ ਅਧਿਆਪਕ ਦੇ ਤੌਰ 'ਤੇ ਕੰਮ ਕਰਨ ਲੱਗੇ। ਇੱਥੇ ਹੀ ਇਹਨਾਂ ਦੇ ਬੇਟੇ ਪਰੀਕਸ਼ਿਤ ਸਾਹਨੀ ਦਾ ਜਨਮ ਹੋਇਆ। ਇਸ ਵੇਲੇ ਇਹਨਾਂ ਦੀ ਪਤਨੀ ਬੈਚਲਰ ਦੀ ਡਿਗਰੀ ਕਰ ਰਹੀ ਸੀ। ਉੱਨੀ ਸੌ ਸੰਤਾਲੀ ਵਿੱਚ ਦਮਯੰਤੀ ਦੀ ਮੌਤ ਹੋ ਗਈ ਅਤੇ ਇਸ ਤੋਂ ਬਾਅਦ ਇਹਨਾਂ ਸੰਤੋਸ਼ ਚੰਦੋਕ ਨਾਲ ਦੂਜਾ ਵਿਆਹ ਕਰ ਲਿਆ। ਕੰਮ। ਉੱਨੀ ਸੌ ਅਠੱਤੀ ਵਿੱਚ ਇਹਨਾਂ ਇੱਕ ਸਾਲ ਮਹਾਤਮਾ ਗਾਂਧੀ ਨਾਲ ਕੰਮ ਕੀਤਾ ਅਤੇ ਅਗਲੇ ਸਾਲ ਗਾਂਧੀ ਦੀ ਸਲਾਹ ਨਾਲ ਇੰਗਲੈਂਡ ਚਲੇ ਗਏ, ਜਿੱਥੇ ਇਹ ਬੀ ਬੀ ਸੀ ਲੰਡਨ ਦੀ ਸੇਵਾ ਵਿੱਚ ਰੇਡੀਓ ਅਨਾਉਂਸਰ ਰਹੇ ਅਤੇ ਉੱਨੀ ਸੌ ਤਰਤਾਲੀ ਵਿੱਚ ਵਾਪਿਸ ਪਰ ਵਾਪਿਸ ਭਾਰਤ ਆਏ ਸੀ। ਅਦਾਕਾਰੀ ਵਿੱਚ ਇਹਨਾਂ ਨੂੰ ਸ਼ੁਰੂ ਤੋਂ ਹੀ ਦਿਲਚਸਪੀ ਸੀ। ਇੰਡੀਅਨ ਪੀਪਲਜ਼ ਥੀਏਟਰ ਐਸੋਸੀਏਸ਼ਨ ਦੇ ਨਾਟਕਾਂ ਨਾਲ ਇਹਨਾਂ ਆਪਣੀ ਅਦਾਕਾਰੀ ਸ਼ੁਰੂ ਕੀਤੀ। ਇਹਨਾਂ ਦੀ ਸਭ ਤੋਂ ਪਹਿਲੀ ਫਿਲਮ ਧਰਤੀ ਕੇ ਲਾਲ ਸੀ, ਜਿਸ ਦੇ ਹਦਾਇਤਕਾਰ ਕੇ ਏ ਅੱਬਾਸ ਸਨ। ਇਸ ਤੋਂ ਬਾਅਦ ਇਨਸਾਫ ਅਤੇ ਦੂਰ ਚੱਲੋ ਫਿਲਮਾਂ ਕੀਤੀਆਂ, ਪਰ ਇਹਨਾਂ ਦੀ ਪਛਾਣ ਉੱਨੀ ਸੌ ਤਰਵੰਜਾ ਦੀ ਫਿਲਮ ਦੋ ਬਿੱਘਾ ਜ਼ਮੀਨ ਨਾਲ ਹੋਈ। ਇਹਨਾਂ ਨੇ ਦੋ ਉੱਘੀਆਂ ਫਿਲਮਾਂ ਪੰਜਾਬੀ ਵਿੱਚ ਨਾਨਕ ਦੁਖੀਆ ਸਭ ਸੰਸਾਰ ਅਤੇ ਸਤਲੁਜ ਦੇ ਕੰਢੇ ਵਿੱਚ ਕੰਮ ਕੀਤਾ। ਇਹ ਦੋਵੇਂ ਫਿਲਮਾਂ ਹਿੱਟ ਹੋਈਆਂ ਅਤੇ ਕਈ ਇਨਾਮ ਵੀ ਹਾਸਿਲ ਕੀਤੇ। ਫਿਲਮ ਗਰਮ ਹਵਾ ਵਿੱਚ ਇਹਨਾਂ ਚੋਟੀ ਦੀ ਅਦਾਕਾਰੀ ਕੀਤੀ, ਪਰ ਇਹ ਖੁਦ ਇਸ ਫਿਲਮ ਨੂੰ ਵੇਖ ਨਹੀਂ ਸਕੇ, ਕਿਉਂਕਿ ਇਸ ਫਿਲਮ ਦੀ ਡਬਿੰਗ ਪੂਰੀ ਕਰਨ ਦੇ ਅਗਲੇ ਦਿਨ ਹੀ ਇਹਨਾਂ ਦੀ ਮੌਤ ਹੋ ਗਈ ਸੀ। ਸਾਹਿਤ ਰਚਨਾ। ਇਹਨਾਂ ਦਾ ਪਹਿਲਾ ਜ਼ਿਆਦਾ ਰੁਝਾਨ ਅੰਗਰੇਜ਼ੀ ਭਾਸ਼ਾ ਦੇ ਸਾਹਿਤ ਵੱਲ ਸੀ। ਸਾਹਿਤ ਲਿਖਣ ਦੀ ਸ਼ੁਰੂਆਤ ਅੰਗਰੇਜ਼ੀ ਵਿੱਚ ਕੀਤੀ। ਇਹਨਾਂ ਦੀ ਅੰਗਰੇਜ਼ੀ ਕਵਿਤਾਵਾਂ ਰਾਵੀ ਮੈਗਜ਼ੀਨ ਵਿੱਚ ਛਪਦੀਆਂ ਸਨ, ਪਰ ਫਿਰ ਰਵਿੰਦਰਨਾਥ ਟੈਗੋਰ ਦੀ ਪ੍ਰੇਰਣਾ ਤੋਂ ਬਾਅਦ ਪੰਜਾਬੀ ਵਿੱਚ ਲਿਖਣਾ ਸ਼ੁਰੂ ਕਰ ਦਿੱਤਾ। ਉੱਨੀ ਸੌ ਸੱਠ ਵਿੱਚ ਇਹਨਾਂ ਪਾਕਿਸਤਾਨ ਦੀ ਫੇਰੀ ਲਾਈ ਅਤੇ ਮੇਰਾ ਪਾਕਿਸਤਾਨੀ ਸਫ਼ਰਨਾਮਾ ਨਾਂ ਦਾ ਉੱਘਾ ਸਫ਼ਰਨਾਮਾ ਲਿਖਿਆ। ਇਸ ਤੋਂ ਬਾਅਦ ਉੱਨੀ ਸੌ ਉਣਹੱਤਰ ਵਿੱਚ ਸੋਵੀਅਤ ਯੂਨੀਅਨ ਦੀ ਫੇਰੀ ਤੋਂ ਬਾਅਦ ਮੇਰਾ ਰੂਸੀ ਸਫ਼ਰਨਾਮਾ ਲਿਖਿਆ, ਜਿਸ ਨੂੰ ਸੋਵੀਅਤ ਲੈਂਡ ਨਹਿਰੂ ਇਨਾਮ ਮਿਲਿਆ। ਇਸ ਤੋਂ ਬਿਨਾਂ ਆਰਸੀ ਅਤੇ ਪ੍ਰੀਤ ਲੜੀ ਆਦਿ ਰਸਾਲਿਆਂ ਵਿੱਚ ਇਹਨਾਂ ਦੀਆਂ ਕਵਿਤਾਵਾਂ ਅਤੇ ਛੋਟੀਆਂ ਕਹਾਣੀਆਂ ਲਗਾਤਾਰ ਛਪਦੀਆਂ ਰਹੀਆਂ। ਮੇਰੀ ਫਿਲਮੀ ਆਤਮਕਥਾ ਇਹਨਾਂ ਦੀ ਸਵੈ ਜੀਵਨੀ ਹੈ। ਉੱਨੀ ਸੌ ਇਕਹੱਤਰ ਵਿੱਚ ਪੰਜਾਬ ਸਰਕਾਰ ਵੱਲੋਂ ਇਹਨਾਂ ਸ਼੍ਰੋ ਇਹਨਾਂ ਨੂੰ ਸ਼੍ਰੋਮਣੀ ਲੇਖਕ ਇਨਾਮ ਦਿੱਤਾ ਗਿਆ। ਇਸ ਤੋਂ ਪਹਿਲਾਂ ਉੱਨੀ ਸੌ ਉਣਹੱਤਰ ਵਿੱਚ ਇਹਨਾਂ ਨੂੰ ਭਾਰਤ ਸਰਕਾਰ ਵੱਲੋਂ ਪਦਮ ਸ਼੍ਰੀ ਦਿੱਤਾ ਗਿਆ ਸੀ। ਰਚਨਾਵਾਂ: ਕਾਮੇ, ਜੋ ਕਿ ਇੱਕ ਵਾਰਤਕ ਸੀ, ਉੱਨੀ ਸੌ ਚੁਰਾਸੀ ਵਿੱਚ ਪ੍ਰਕਾਸ਼ਿਤ ਹੋਈ। ਯਾਦਾਂ ਦੀ ਕੰਨੀ, ਇਹ ਵੀ ਵਾਰਤਕ ਸੀ, ਉੱਨੀ ਸੌ ਨੱਬੇ ਵਿੱਚ ਆਈ। ਮੇਰਾ ਰੂਸੀ ਸਫ਼ਰਨਾਮਾ ਉੱਨੀ ਸੌ ਉਣਹੱਤਰ ਵਿੱਚ। ਮੇਰਾ ਪਾਕਿਸਤਾਨੀ ਸਫ਼ਰਨਾਮਾ ਉੱਨੀ ਸੌ ਸੱਠ ਵਿੱਚ। ਇਸ ਸਫ਼ਰਨਾਮੇ ਵਿੱਚ ਪੰਦਰਾਂ ਖੰਡ ਹਨ। ਮੇਰੀ ਫਿਲਮੀ ਆਤਮਕਥਾ ਉੱਨੀ ਸੌ ਚੁਹੱਤਰ ਵਿੱਚ ਆਈ। ਇਸ ਵਿੱਚ ਉੱਨੀ ਅਧਿਆਏ ਹਨ। ਇਸ ਵਿੱਚ ਫਲੈਸ਼ਬੈਕ ਵਿਧੀ ਦੀ ਵਰਤੋਂ ਕੀਤੀ ਗਈ ਹੈ ਤੇ ਇਸ ਦੇ ਦੋ ਭਾਗ ਹਨ। ਮੇਰੀ ਗੈਰ ਜਜ਼ਬਾਤੀ ਡਾਇਰੀ ਉੱਨੀ ਸੌ ਨੱਬੇ ਵਿੱਚ, ਇਸ ਵਿੱਚ ਚੌਦਾਂ ਲੇਖ ਹਨ। ਕੀ ਇਹ ਸੱਚ ਹੈ ਬਾਪੂ ਉੱਨੀ ਸੌ ਚੁਹੱਤਰ ਵਿੱਚ ਆਇਆ, ਜੋ ਕਿ ਇਹਨਾਂ ਦੇ ਮਰਨ ਉਪਰੰਤ ਪ੍ਰਕਾਸ਼ਿਤ ਹੋਇਆ। ਇਹ ਇੱਕ ਨਾਟਕ ਹੈ। ਸਿਨੇਮਾ ਤੇ ਸਟੇਜ ਉੱਨੀ ਸੌ ਚੁਹੱਤਰ ਵਿੱਚ ਮਰਨ ਉਪਰੰਤ ਛਪਿਆ। ਇਹ ਇੱਕ ਸਿਧਾਂਤਕ ਪੁਸਤਕ ਹੈ। ਯਾਦਾਂ ਦੇ ਝਰੋਖੇ ਲੇਖ ਸੰਗ੍ਰਹਿ ਹੈ। ਵੇਟਰ ਦੀ ਵਾਰ ਕਾਵਿ ਸੰਗ੍ਰਹਿ ਹੈ। ਆਪ ਨੇ ਸਪਤਾਹਿਕ ਪੱਤਰ ਹਕੀਕਤ ਅਤੇ ਮੰਡੇ ਮਾਰਨਿੰਗ ਆਪਣੀ ਪਤਨੀ ਨਾਲ ਰਲ ਕੇ ਕੱਢਿਆ। ਦੇਹਾਂਤ: ਤੇਰਾਂ ਅਪ੍ਰੈਲ ਉੱਨੀ ਸੌ ਤਿਹੱਤਰ ਨੂੰ ਮੁੰਬਈ ਵਿਖੇ ਦਿਲ ਦੇ ਦੌਰੇ ਨਾਲ ਇਹਨਾਂ ਦੀ ਮੌਤ ਹੋ ਗਈ। ਇਹ ਆਪਣੀ ਧੀ ਸ਼ਬਨਮ ਦੀ ਬੇਵਕਤ ਮੌਤ ਕਰਕੇ ਕੁਝ ਸਮਾਂ ਪਰੇਸ਼ਾਨ ਰਹੇ। ਪੁਰਸਕਾਰ: ਉੱਨੀ ਸੌ ਉਣਹੱਤਰ ਵਿੱਚ ਪਦਮ ਸ਼੍ਰੀ ਮਿਲਿਆ। ਉੱਨੀ ਸੌ ਇਕਹੱਤਰ ਵਿੱਚ ਭਾਸ਼ਾ ਵਿਭਾਗ ਪੰਜਾਬ ਵੱਲੋਂ ਸ਼੍ਰੋਮਣੀ ਲੇਖਕ ਪੁਰਸਕਾਰ ਮਿਲਿਆ। ਮੇਰਾ ਰੂਸੀ ਸਫ਼ਰਨਾਮਾ ਨੂੰ ਸੋਵੀਅਤ ਲੈਂਡ ਨਹਿਰੂ ਪੁਰਸਕਾਰ ਮਿਲਿਆ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।